ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਵਿੱਚ। ਤੇ ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀਰ, ਅੱਜ ਅਸੀਂ ਸਵਰਾਜ ਨੌ ਸੌ ਸੱਠ ਐਫ ਈ ਟਰੈਕ ਦਾ ਰਿਵਿਊ ਕੀਤਾ ਸੀਗਾ ਤੇ ਉਹ ਰਿਵਿਊ ਦੀ ਵੀਡੀਓ ਆਪਣੇ ਦੂਸਰੇ ਚੈਨਲ ਤੇ, ਕਿਸਾਨ ਚੈਨਲ ਉੱਤੇ ਆਪਾਂ ਲਗਾ ਦਿੱਤੀ ਗਈ ਹੈ, ਤੁਸੀਂ ਜਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਟਰੈਕ ਦੇਖ ਰਹੇ ਹੋ ਵੀਰ ਜੀ, H M T ਪੱਚੀ ਗਿਆਰਾਂ ਟਰੈਕ। ਤੇ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਵੀਰ ਬਹੁਤ ਸਾਰੇ ਸੰਦ, ਟਰੋਲੀਆਂ, ਟਰੈਕ, ਜੀਪਾਂ, ਗੱਡੀਆਂ, ਥ੍ਰੈਸ਼ਰ ਲੈ ਕੇ ਆਏ ਵੀਰ। ਤੇ H M T ਪੱਚੀ ਗਿਆਰਾਂ ਦੇਖ ਰਹੇ ਹੋ, ਤਰਾਨਵੇਂ ਮਾਡਲ ਹੈ ਜੀ, ਪਚੱਤਰ ਹਜ਼ਾਰ ਰੁਪਈਆ ਡਿਮਾਂਡ, ਲੁਧਿਆਣਾ ਏਰੀਆ ਜੀ। ਪੰਜਾਹ ਪੈਸੇ ਟਾਇਰ ਪਏ ਨੇ ਵੀਰ, ਵੱਡੇ ਟਾਇਰਾਂ ਦੀ ਕੰਡੀਸ਼ਨ ਵੀਡੀਓ ਵਿੱਚ ਦੱਸੀ ਜਾਂਦੀ ਹੈ। ਪੰਜਾਹ ਪੈਸੇ ਵੱਡੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਤਿਰਾਸੀ ਛੇ ਸੌ ਛੇ ਤੇ ਅਠਾਈ ਇੱਕ ਸੌ ਇਕਿਆਸੀ, ਤਿਰਾਸੀ ਛੇ ਸੌ ਛੇ ਅਠਾਈ ਇੱਕ ਸੌ ਇਕਿਆਸੀ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਾਲ ਕਰਕੇ ਤੇ ਇਹ ਟਰੈਕ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਮਾਡਲ ਦੇ ਹਿਸਾਬ ਨਾਲ ਟਰੈਕ ਦੀ ਕੰਡੀਸ਼ਨ ਠੀਕ ਹੈ ਜੀ। H M T ਪੱਚੀ ਗਿਆਰਾਂ ਟਰੈਕ ਹੈ ਜੀ, ਉੱਨੀ ਸੌ ਤੇ ਤਰਾਨਵੇਂ ਮਾਡਲ ਦਾ ਟਰੈਕ ਵੀ ਰਹੇ, ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ, ਬਾਕੀ ਮੌਕੇ ਤੇ ਰੇਟ ਉੱਪਰ ਨੀਚੇ ਹੋ ਜੂਗਾ ਜੀ। ਲੁਧਿਆਣਾ ਏਰੀਆ ਜੀ, ਪੰਜਾਹ ਪੈਸੇ ਟਾਇਰ ਪਏ ਨੇ ਜੀ। ਤੇ ਨੰਬਰ ਵੀਰ ਦਾ ਜੀ ਤਿਰਾਸੀ ਛੇ ਸੌ ਛੇ ਤੇ ਅਠਾਈ ਇੱਕ ਸੌ ਇਕਿਆਸੀ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਾਲ ਕਰਕੇ ਤੇ ਇਹ ਟਰੈਕ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜੀ। ਤੇ ਜਿਹੜੇ ਵੀਰਾਂ ਕੋਲੇ ਸਾਡੀ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ, ਵੀਡੀਓ ਪਾਉਣ ਸਾਰ ਮੈਸੇਜ ਨਹੀਂ ਜਾਂਦਾ ਸਾਡੀ ਵੀਡੀਓ ਦਾ, ਤਾਂ ਸਾਡੀਆਂ ਵੀਡੀਓ ਦੇ ਮੈਸੇਜ ਪਾਉਣ ਦੇ ਲਈ ਵੀਰ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਘੰਟੀ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਤੇ ਉਦੋਂ ਬਾਅਦ ਤੁਹਾਨੂੰ ਸਾਰੀਆਂ ਵੀਡੀਓ ਦੇ ਮੈਸੇਜ ਪ੍ਰੋਪਰ ਮਿਲਣਗੇ ਜੀ। ਜਦੋਂ ਅਸੀਂ ਵੀਡੀਓ ਪਾ ਦਿਆ ਕਰਾਂਗੇ, ਨਾਲ ਦੀ ਨਾਲ ਤੁਹਾਡੇ ਫੋਨ ਦੇ ਉੱਤੇ ਮੈਸੇਜ ਆ ਜਾਇਆ ਕਰੂ ਵੀ ਅਸੀਂ ਵੀਡੀਓ ਪਾਤੀ, ਤੇ ਤੁਸੀਂ ਸਾਰੀਆਂ ਵੀਡੀਓ ਦੇਖੋਗੇ। ਤੇ ਅਸੀਂ ਡੇਲੀ ਵੀਡੀਓ ਚੜਾਈ ਦੀਆਂ ਨੇ ਜੀ, ਜਿਨ੍ਹਾਂ ਵਿੱਚ ਬਹੁਤ ਸਾਰੇ ਟਰੈਕਟਰ, ਟਰੋਲੀਆਂ, ਖੇਤੀਬਾੜੀ ਦੇ ਸੰਦ ਹੁੰਦੇ ਨੇ, ਤੇ ਤੁਸੀਂ ਸਾਰੇ ਉਹ ਸੰਦ ਦੇਖ ਸਕਦੇ ਹੋ। ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਸੰਦ ਹੁੰਦੇ ਨੇ ਵੀਰ, ਇਹ ਕੋਈ ਵੀ ਡੀਲਰ ਡੂਲਰ ਵਾਲਾ ਸੰਦ ਨਹੀਂ ਹੁੰਦਾ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਹੁੰਦਾ ਵਿੱਚ ਕਿਸੇ ਦਾ। ਸਿੱਧੀ ਹੀ ਕਿਸਾਨ ਵੀਰ ਨਾਲ ਗੱਲ ਕਰਕੇ ਤੁਸੀਂ ਘਰੇ ਖੜ੍ਹੇ ਹੋਏ ਸੰਦਾਂ ਨੂੰ ਖਰੀਦ ਸਕਦੇ ਹੋ। ਅੱਗੇ ਦੇਖ ਲਓ ਵੀਰ ਜੀ, ਜੈਕ ਲੱਗਿਆ ਹੋਇਆ ਟਰੋਲੀ ਦੇ, ਗਿਆਰਾਂ ਫੁੱਟ ਲੰਮੀ ਤੇ ਛੇ ਫੁੱਟ ਚੌੜੀ ਟਰਾਲੀ ਹੈ ਵੀਰ, ਤੇ ਓਲਡ ਮਾਡਲ ਹੈ ਵੀਰੇ। ਤੇ ਪ੍ਰਾਈਜ਼ ਏਰੀਆ ਫੋਨ ਦੇ ਉੱਪਰ, ਤੇ ਟਾਇਰਾਂ ਦੀ ਜਿਹੜੀ ਪਰਸੈਂਟੇਜ ਹੈ ਵੀਰ ਜੀ, ਉਹ ਪੰਜਾਹ ਪੈਸੇ ਟਾਇਰ ਪਏ ਨੇ ਜੀ ਟਰੋਲੀ ਦੇ। ਬਾਕੀ ਕੰਡੀਸ਼ਨ ਟਰਾਲੀ ਦੀ ਤੁਹਾਡੇ ਸਾਹਮਣੇ ਜੀ। ਛਿਹੱਤਰ ਪੂਰਾ ਨੌ ਸੌ, ਅੱਠ ਹਜ਼ਾਰ ਪੂਰਾ, ਉਦੋਂ ਬਾਅਦ ਛੇ ਇਹਨਾਂ ਦਾ ਨੰਬਰ ਹੈ ਜੀ।
ਛਿਹੱਤਰ ਪੂਰਾ ਨੌ ਸੌ ਪੂਰਾ ਅੱਠ ਹਜ਼ਾਰ ਛੇ ਇਹਨਾਂ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹ ਟਰੋਲੀ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਪ੍ਰਾਈਜ਼ ਤੇ ਏਰੀਆ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਖੱਟੇ ਅੱਖਰਾਂ ਦੇ ਵਿੱਚ, ਇਹ ਤੇ ਲਾ ਕੇ ਤੁਸੀਂ ਜਿੰਨੀ ਵੀ ਡਿਟੇਲ ਲੈਣੀ ਹੈ ਵੀਰ ਹੋਰ ਟਰਾਲੀ ਦੇ ਬਾਰੇ, ਸਾਰੀ ਡਿਟੇਲ ਲੈ ਸਕਦੇ ਹੋ। ਕੰਡੀਸ਼ਨ ਵਧੀਆ ਵੀ ਟਰਾਲੀ ਦੀ, ਪ੍ਰੋਪਰ ਕੰਡੀਸ਼ਨ ਦੀ ਟਰਾਲੀ ਹੈ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਤੇ ਵਧੀਆ ਕੰਡੀਸ਼ਨ ਦੀ ਟਰਾਲੀ ਸੀਗੀ ਵੀਰ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਕੇ ਐਸ ਏ ਦਾ ਰੀਪਰ ਹੈ, ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਰੀਪਰ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, overall condition A one condition ਹੈ ਜੀ ਤੇ ਨੱਬੇ ਕੁ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਬਾਕੀ ਮੌਕੇ ਦੇ ਉੱਤੇ ਹੋਇਆ ਵੱਧ ਘੱਟ ਵੀ ਕਰਨਗੇ, ਇਹਨਾਂ ਨੇ ਕਿਹਾ ਵੀ ਮੌਕੇ ਉੱਤੇ ਕਰ ਲਾਂਗੇ ਜੀ। ਤੇ ਵਰੰਗ ਖੈਰਾ ਵੀਰ ਇਹਨਾਂ ਦਾ ਏਰੀਆ ਤੇ ਪਚਵੰਜਾ ਤੋਂ ਸੱਠ ਪੈਸੇ ਟਾਇਰ ਪਏ ਨੇ ਵੀਰ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਬਾਹਠ ਅੱਠ ਸੌ ਸੱਤ ਜ਼ੀਰੋ ਚੁਰੰਜਾ ਚੌਂਹਠ, ਬਾਹਠ ਅੱਠ ਸੌ ਸੱਤ ਜ਼ੀਰੋ ਚੁਰੰਜਾ ਚੌਂਹਠ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਤੇ ਇਹ ਖਰੀਦ ਸਕਦੇ ਹੋ। ਰੀਪਰ ਤੂੜੀ ਵਾਲੀ ਮਸ਼ੀਨ ਕਹਿ ਦਿੰਦੇ ਨੇ ਵੀਰ, ਤੇ ਇਹ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਹੋਰ ਵੀ ਤੁਸੀਂ ਫੋਟੋਆਂ ਮੰਗਵਾ ਸਕਦੇ ਹੋ। ਕੇ ਐਸ ਏ ਦਾ ਰੀਪਰ ਹੈ ਵੀਰ, ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਮਾਡਲ, ਸਨ ਦੋ ਹਜ਼ਾਰ ਬਾਰਾਂ ਚ ਆਇਆ ਜੀ। ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ ਤੇ ਪਚਵੰਜਾ ਤੋਂ ਸੱਠ ਪੈਸੇ ਟਾਇਰ ਪਏ ਨੇ ਜੀ। ਤੇ ਨੰਬਰ ਵੀਰ ਦਾ ਹੈਗਾ ਜੀ ਬਾਹਠ ਅੱਠ ਸੌ ਸੱਤ ਤੇ ਜ਼ੀਰੋ ਚੁਰੰਜਾ ਚੌਂਹਠ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। ਆਪਣੇ ਚੈਨਲ 'ਤੇ ਵੀ ਜਿੰਨੇ ਵੀ ਟਰੈਕਟਰ ਦਿਖਾਏ ਜਾਂਦੇ ਨੇ, ਟਰੈਕਟਰ ਹੋਰ ਵੀ ਸੰਦ, ਇਹਨਾਂ ਦੇ ਵਿੱਚ ਕਾਗਜ਼ ਵਗੈਰਾ ਸਭ ਕੁਛ ਓਕੇ ਹੁੰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਅਸੀਂ ਸਪੈਸ਼ਲ ਹੀ ਉਹ ਟਰੈਕਟਰ ਆਪਣੇ ਚੈਨਲ 'ਤੇ ਦਿਖਾਏ ਜਾਂਦੇ ਨੇ ਜਿਨ੍ਹਾਂ ਦੇ ਕਾਗਜ਼ ਵਗੈਰਾ ਪ੍ਰੋਪਰ ਹੁੰਦੇ ਨੇ। ਜਿਸੇ ਕਿਸੇ ਵੀ ਵੀਰ ਦੇ ਕਾਗਜ਼ ਨਹੀਂ ਪੂਰੇ ਹੁੰਦੇ ਟਰੈਕਟਰ ਦੇ, ਉਹ ਸਾਨੂੰ ਐਡ ਨਾ ਭੇਜਣ, ਕਿਉਂਕਿ ਅਸੀਂ ਉਹ ਐਡ ਲਗਾਈ ਦੀ ਨਹੀਂ। ਵੀਰਾਂ ਨਾਲ ਫੋਨ ਦੇ ਉੱਤੇ ਗੱਲ ਕੀਤੀ ਜਾਂਦੀ ਹੈ ਵੀ ਜੇ ਬਾਅਦ 'ਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਿਕਲੀ ਤਾਂ ਵੀਰ ਅਸੀਂ ਵੀਡੀਓ ਡਿਲੀਟ ਕਰ ਦਿਆਂਗੇ। ਅਤੇ ਇਸ ਕਰਕੇ ਤੁਸੀਂ ਪਹਿਲਾਂ ਹੀ ਜਿਹੜੇ ਸੰਦਾਂ ਦਾ ਪ੍ਰੋਪਰ ਸਾਰਾ ਕੁਛ ਪੂਰਾ ਸਾਨੂੰ ਉਹੀ ਸੰਦ ਭੇਜਿਆ ਕਰੋ, ਕਿਉਂਕਿ ਅਸੀਂ ਫਾਲਤੂ ਦੇ ਸੰਦ ਹੁੰਦੇ ਨੇ, ਜਿੱਦਾਂ ਇੱਦਾਂ ਵੀ ਲੋਨ ਪਿਆ ਅਤੇ ਹੋਰ ਕਈ ਤਰ੍ਹਾਂ ਦੇ ਸੰਦ ਹੁੰਦੇ ਨੇ, ਆਪਾਂ ਨਾਂ ਤਾਂ ਨਹੀਂ ਲੈਣਾ ਚਾਹੁੰਦੇ, ਉਹਨਾਂ ਦੀ ਵੀਡੀਓ ਅਸੀਂ ਨਹੀਂ ਲਗਾਈ ਦੀ ਜੀ। ਛੋਟਾ ਹਾਥੀ ਫੋਰਸ ਫੋਰਸ ਕੰਪਨੀ ਦਾ ਛੋਟਾ ਹਾਥੀ ਕਹਿ ਦਿੰਦੇ ਨੇ ਜਿਹਨੂੰ, ਵਿਕਾਊ ਹੈ ਜੀ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਕੇਬਨ ਕੂਬਨ ਤੁਸੀਂ ਦੇਖ ਲਓ, ਬਹੁਤ ਵਧੀਆ ਪਿਆ ਜੀ। ਅਤੇ ਸ਼੍ਰੀ ਹਰਗੋਬਿੰਦਪੁਰਾ ਏਰੀਆ ਵੀਰ ਇਹਨਾਂ ਦਾ, ਸ਼੍ਰੀ ਹਰਗੋਬਿੰਦਪੁਰਾ ਏਰੀਆ, ਅਤੇ ਨਵੇਂ ਟਾਇਰ ਪਏ ਆ ਬਿਲਕੁਲ, ਪਚਾਨਵੇਂ ਪਰਸੈਂਟ ਟਾਇਰ ਨਵੇਂ ਪਏ ਵੀਰ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਵੰਜਾ ਉਨਤਾਲੀ ਛੇ ਤਰਤਾਲੀ, ਅਠਾਨਵੇਂ ਇੱਕ ਸੌ ਬਵੰਜਾ ਉਨਤਾਲੀ ਛੇ ਤਰਤਾਲੀ, ਫੋਰਸ ਕੰਪਨੀ ਦਾ ਪੰਜਾਬ ਨੰਬਰ ਛੋਟਾ ਹਾਥੀ ਵੀਰ।
ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਓਵਰਆਲ ਕੰਡੀਸ਼ਨ ਹੈ ਜਿਹੜੀ ਗੁੱਡ ਹੈ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਅਤੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਪ੍ਰਾਈਸ, ਦੋ ਹਜ਼ਾਰ ਚੌਦਾਂ ਮਾਡਲ, ਸ਼੍ਰੀ ਹਰਗੋਬਿੰਦਪੁਰਾ, ਨਵੇਂ ਟਾਇਰ ਪਏ ਨੇ ਬਿਲਕੁਲ। ਜੇਕਰ ਤੁਸੀਂ ਵੀ ਕੋਈ ਆਪਣੇ ਖੇਤੀਬਾੜੀ ਦੇ ਸੰਦ, ਟਰੈਕਟਰ, ਟਰੋਲੀ, ਹੋਰ ਖੇਤੀਬਾੜੀ ਸੰਦ ਜਾਂ ਕੋਈ ਤੁਸੀਂ ਆਪਣਾ ਘਰ ਬੇਸ 'ਤੇ ਕੋਈ ਬਿਜ਼ਨਸ ਕਰਦੇ ਹੋ ਜੀ, ਉਹਦੀ ਐਡ ਸਾਡੀ YouTube channel 'ਤੇ ਕਰਾਉਣਾ ਚਾਹੁੰਦੇ ਜੀ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਐਡ ਕਰਵਾਉਣ ਦੇ ਲਈ ਸਾਡਾ WhatsApp number ਥੱਲੇ ਸ਼ੋਅ ਹੋ ਰਿਹਾ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਇਹਦੇ ਉੱਤੇ ਤੁਸੀਂ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਖਿੱਚਣੀਆਂ ਜੀ, ਅਤੇ ਨਾਲ ਹੀ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, ਯਾਨੀ ਕਿ tractor model, price, area, tyre ਅਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਸਾਡੇ ਫੋਨ 'ਤੇ ਭੇਜ ਦਿਓ ਜੀ WhatsApp 'ਤੇ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ 'ਤੇ ਲਗਾ ਦਿਆਂਗੇ ਜੀ। ਜਿਹੜੇ ਵੀਰ ਸਾਨੂੰ ਆਹ ਪੰਜ ਫੋਟੋਆਂ 'ਤੇ ਸਾਰੀ ਡਿਟੇਲ ਫੁੱਲ ਲਿਖ ਕੇ ਭੇਜਣਗੇ ਜੀ, ਉਹਨਾਂ ਦੀ ਐਡ ਅਸੀਂ ਫ੍ਰੀ 'ਚ ਕਰ ਦਿਆਂਗੇ। ਜਿਹੜੇ ਵੀਰ ਸਾਨੂੰ ਆਹ ਪੂਰੀ ਐਡ ਨਹੀਂ ਭੇਜਦੇ ਵੀਰ, ਉਹਨਾਂ ਦੀ ਐਡ ਅਸੀਂ ਆਪਣੇ ਚੈਨਲ 'ਤੇ ਨਹੀਂ ਲਗਾਵਾਂਗੇ। ਇਹ ਸਾਰੇ ਵੀਰ ਨੋਟ ਕਰ ਲੈਣ। ਜਿਹੜੇ ਕਿਸੇ ਦੀ ਵੀ ਵੀਰ ਦੀ ਡਿਟੇਲ ਜੇ ਕੋਈ ਮਿਸ ਹੋਈ, ਯਾਨੀ ਕਿ tyre, area, price, model miss ਹੋਇਆ, ਤਾਂ ਅਸੀਂ ਐਡ ਉਹਨਾਂ ਦੀ ਨਹੀਂ ਲਗਾਵਾਂਗੇ। ਤਾਂ ਕਰਕੇ ਸਾਰੀ ਜਾਣਕਾਰੀ ਪ੍ਰੋਪਰ ਲਿਖ ਕੇ ਸਾਨੂੰ ਭੇਜਣੀ ਆ। ਫੋਰਡ ਦੇਖ ਰਹੇ ਹੋ ਵੀਰ ਜੀ, ਛੱਤੀ ਤੀਹ ਫੋਰਡ, ਦੋ ਉੱਨੀ ਸੌ ਨੜਿਨਵੇਂ ਮਾਡਲ, ਨੜਿਨਵੇਂ ਮਾਡਲ ਦਾ, ਛੱਤੀ ਤੀਹ ਨਿਊ ਹੋਲੈਂਡ ਫੋਰਡ ਛੱਤੀ ਤੀਹ, ਤਿੰਨ ਦਸ ਦਾ ਪ੍ਰਾਈਸ ਵੀਰ ਦਾ, ਤਿੰਨ ਲੱਖ ਦਸ ਹਜ਼ਾਰ। ਏ ਵਨ ਕੰਡੀਸ਼ਨ ਵੀ ਜੀ, ਕੰਡੀਸ਼ਨ ਦੇਖ ਲਓ ਤੁਸੀਂ, ਐ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਫਾਜ਼ਿਲਕਾ ਏਰੀਆ ਵੀਰ ਇਹਨਾਂ ਦਾ, ਸੱਤਰ ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਚੁਰਾਸੀ ਜ਼ੀਰੋ ਛੇ, ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਚੁਰਾਸੀ ਜ਼ੀਰੋ ਛੇ ਵੀਰ ਦਾ ਨੰਬਰ ਹੈ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਇੰਜਨ, ਗੇਅਰ, ਪੰਪ ਸਾਰਾ ਕੁਝ ਓਕੇ ਹੈ, ਪੂਰੀ ਗਰੰਟੀ ਹੈ, ਕਾਗਜ਼ ਵਗੈਰਾ ਪੂਰੇ ਓਕੇ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਟਰੈਕਟਰ ਦੇ ਵਿੱਚ। ਫੋਰਡ ਛੱਤੀ ਤੀਹ ਨੜਿਨਵੇਂ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ, ਬਾਕੀ ਰੇਟ ਮੌਕੇ ਤੇ ਉੱਪਰ ਨੀਚੇ ਹੋ ਜੂਗਾ ਜੀ। ਫਾਜ਼ਿਲਕਾ ਏਰੀਆ ਜੀ, ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਟਾਇਰ ਵੀ ਦਿਖਾਏ ਜਾ ਰਹੇ ਨੇ, ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ ਜੀ। ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਜਿਹਤੇ ਤੁਸੀਂ ਕਾਲ ਕਰਕੇ ਇਹ ਖਰੀਦ ਸਕਦੇ ਹੋ। ਜਿੰਨੇ ਵੀ ਵੀਰ ਸਾਨੂੰ ਐਡ ਭੇਜਣਗੇ ਜੀ, ਤੁਸੀਂ ਐਡ ਭੇਜਣੀ ਜਿਹੜੀ ਫੋਨ ਨੂੰ ਟੇਢਾ ਕਰਕੇ ਪੰਜ ਤੋਂ ਸੱਤ ਮਸ਼ੀਨਰੀ ਦੀਆਂ ਫੋਟੋਆਂ ਲੈਣੀਆਂ ਜੀ, ਪ੍ਰੋਪਰ ਜਾਣਕਾਰੀ ਲਿਖਣੀ ਹੈ, ਅਤੇ ਫੋਟੋਆਂ 'ਤੇ ਪ੍ਰੋਪਰ ਜਾਣਕਾਰੀ ਹੋਊਗੀ, ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲ 'ਤੇ ਲਗਾ ਦਿਆਂਗੇ ਜੀ। ਅਤੇ ਜਿਹੜਾ ਤੁਸੀਂ ਰੇਟ ਰੱਖਣਾ ਵੀਰ, ਉਹ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਅੱਜ ਮਸ਼ੀਨਰੀ ਦਾ ਰੇਟ ਜੋ ਵੀ ਰੱਖਣਾ ਉਹ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ, ਕਿਉਂਕਿ ਜਦੋਂ ਤੁਸੀਂ ਓਵਰ ਪ੍ਰਾਈਸ ਰੱਖ ਦਿੰਦੇ ਹੋ ਟਰੈਕਟਰ ਦਾ, ਵੀਹ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਕਿਸਾਨ ਵੀਰ ਵੱਧ ਰੱਖ ਦਿੰਦੇ ਨੇ, ਅਤੇ ਉਹ ਵਿਕਦਾ ਨਹੀਂ, ਫਿਰ ਕੋਈ ਗਾਹਕ ਨਹੀਂ ਪੈਂਦਾ, ਕੋਈ ਉਹਦਾ ਸਹਾਰਾ ਨਹੀਂ ਹੁੰਦਾ ਵੀਰ। ਇਸ ਕਰਕੇ ਜਿਹੜਾ ਤੁਸੀਂ ਪ੍ਰਾਈਸ ਰੱਖਣਾ ਵੀਰ, ਉਹਦਾ ਉਹਦਾ ਸਹੀ ਪ੍ਰਾਈਸ ਰੱਖਿਓ, ਜਿੰਨਾ ਕੁ ਤੁਹਾਡੀ ਚੀਜ਼ ਨੂੰ ਸੈੱਟ ਬਹਿੰਦਾ ਹੋਵੇ ਉਹਨਾਂ ਕੁ ਪ੍ਰਾਈਸ ਤੁਸੀਂ ਰੱਖਿਓ ਵੀਰ। ਨਿਊ ਹੋਲੈਂਡ ਛੱਤੀ ਤੀਹ ਟਰੈਕਟਰ ਦੇਖ ਰਹੇ ਹੋ ਵੀਰ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਟੀ ਐਕਸ ਮਾਡਲ ਹੈ ਜੀ। ਨਿਊ ਹੋਲੈਂਡ ਛੱਤੀ ਤੀਹ, ਚਾਰ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ, ਅਤੇ ਅੱਗੇ ਵੀਰ ਜੀ ਏਰੀਆ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ। ਪਚਾਸੀ ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜਿੱਥੇ ਤੁਸੀਂ ਕਾਲ ਕਰਕੇ ਤੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਇਹ। ਮਿਊਜ਼ਿਕ ਸਿਸਟਮ, ਹੁੱਡ, ਛਤਰੀ, ਇੰਜਨ, ਗੇਅਰ, ਪੰਪ ਸਾਰਾ ਕੁਝ ਓਕੇ ਹੈ। ਏ ਵਨ ਕੰਡੀਸ਼ਨ ਹੈ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਤੇ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਇਹ। ਤੇ ਵਿੱਚ ਆ ਇੱਕ ਕਾਪੀ ਦੀ ਵੀਡੀਓ ਆ ਰਹੀ ਹੈ ਵੀਰ, ਇਹ ਭੁਲੇਖੇ ਨਾਲ ਪੈ ਗਈ ਸੀਗੀ, ਸਾਰੇ ਵੀਰ ਧਿਆਨ ਦੇਣ, ਤੇ ਭੁਲੇਖੇ ਨਾਲ ਪੈ ਗਈ ਸੀ ਵੀਰ ਇਹ, ਤੇ ਇਸ ਕਰਕੇ ਮੈਂ ਪਹਿਲਾਂ ਹੀ ਦੱਸ ਦਿਆਂ, ਫਿਰ ਵੀਰ ਕਮੈਂਟ ਕਰਦੇ ਨੇ ਵੀ ਵਿੱਚ ਕਾਪੀ ਦੀ ਵੀਡੀਓ ਹੋਰ ਦੀ ਆ ਰਹੀ ਹੈ। ਤੇ ਵੀਰ ਕਈ ਵਾਰੀ ਹੋ ਜਾਂਦਾ ਫੋਟੋਆਂ ਚੱਕਣ ਦੇ ਵਿੱਚ। ਤੇ ਨਿਊ ਹੋਲੈਂਡ ਛੱਤੀ ਤੀਹ ਗਿਆਰਾਂ ਮਾਡਲ, ਚਾਰ ਲੱਖ ਰੁਪਈਆ ਪ੍ਰਾਈਸ ਜੀ। ਨੰਬਰ ਸਕਰੀਨ 'ਤੇ ਹੈ ਵੀਰ ਦਾ। ਤੇ ਉਹ ਜਿਹੜੀ ਕਾਪੀ ਦੀ ਵੀਡੀਓ ਸੀ ਵੀਰੇ, ਆਹ ਗੱਡੀ ਦੀ ਸੀਗੀ, ਤੁਸੀਂ ਦੇਖ ਰਹੇ ਹੋ। ਜੀਪ ਹੈ ਵੀਰ ਜਿਪਸੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ ਵੀਰ, ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਸਾਫ਼ ਕੰਡੀਸ਼ਨ ਦੀ ਗੱਡੀ ਹੈ। ਚਾਰੇ ਪਾਸੇ ਤੁਸੀਂ ਫੋਟੋਆਂ ਦੇਖ ਰਹੇ ਹੋ, ਟਾਇਰ ਦੇਖ ਰਹੇ ਹੋ, ਰੰਗ ਰੁੰਗ ਵੀਰ ਓਕੇ ਪੂਰਾ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਮਾਡਲ ਫੋਨ 'ਤੇ ਕਨਫਰਮ ਕਰ ਲਿਓ, ਨੰਬਰ ਵੀ ਤਾਂ ਸਕਰੀਨ 'ਤੇ ਹੈ। ਇੱਕ ਲੱਖ ਤੇ ਪੰਜ ਹਜ਼ਾਰ ਦੀ ਡਿਮਾਂਡ ਹੈ, ਬਾਕੀ ਫੋਨ ਦੇ ਉੱਪਰ ਜਿੰਨਾ ਰੇਟ ਉੱਪਰ ਨੀਚੇ ਹੋ ਸਕੇ ਮੌਕੇ 'ਤੇ ਵੀਰ ਰਿਹਾਇਸ਼ ਕੱਢ ਦੇਣਗੇ। ਹਨੂੰਮਾਨਗੜ੍ਹ ਏਰੀਆ ਰਾਜਸਥਾਨ 'ਚ ਗੱਡੀ ਖੜੀ ਹੈ ਵੀਰ, ਜਿਪਸੀ ਜਿਹੜੀ ਗੱਡੀ ਹੈ ਰਾਜਸਥਾਨ 'ਚ, ਪੰਜਾਹ ਪੈਸੇ ਟਾਇਰ ਪਏ, ਚਾਰੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ ਹੈ ਜੀ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ 'ਤੇ ਚੁਰਾਨਵੇਂ ਇੱਕ ਸੌ ਚੌਂਤੀ ਚੁਰਾਨਵੇਂ ਇੱਕ ਸੌ ਸੱਤ, ਚੁਰਾਨਵੇਂ ਇੱਕ ਸੌ ਚੌਂਤੀ ਚੁਰਾਨਵੇਂ ਇੱਕ ਸੌ ਸੱਤ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ ਜੀ। ਜਿਪਸੀ ਕਾਰ ਹੈ ਜੀ ਇਹ ਗੱਡੀ, ਮਾਡਲ ਫੋਨ 'ਤੇ ਕਨਫਰਮ ਕਰ ਸਕਦੇ ਹੋ। ਇੱਕ ਲੱਖ ਪੰਜ ਹਜ਼ਾਰ ਦੀ ਡਿਮਾਂਡ ਜੀ, ਬਾਕੀ ਰੇਟ ਉੱਪਰ ਨੀਚੇ ਹੋ ਜੂਗਾ ਜੀ ਮੌਕੇ ਦੇ ਉੱਤੇ। ਹਨੂੰਮਾਨਗੜ੍ਹ ਏਰੀਆ ਵੀਰ, ਰਾਜਸਥਾਨ 'ਚ ਪੈ ਗਿਆ ਇਹ ਹਨੂੰਮਾਨਗੜ੍ਹ। ਪੰਜਾਹ ਪੈਸੇ ਟਾਇਰ ਨੇ ਜੀ ਗੱਡੀ ਦੇ, ਚਾਰੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ ਹੈ। ਕਾਪੀ ਕੂਪੀ ਓਕੇ ਆ, ਕਾਗਜ਼ ਓਕੇ ਨੇ ਸਾਰੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ, ਜਿੱਤੇ ਕਾਲ ਕਰਕੇ ਤੁਸੀਂ ਇਹ ਗੱਡੀ ਲੈ ਸਕਦੇ ਹੋ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ। ਥੱਲੇ ਇੱਕ ਤੀਰ ਦਾ ਬਟਨ, ਉਹਨੂੰ ਦੱਬ ਕੇ ਚੈਨਲ ਨੂੰ ਦੀਆਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨੀ ਹੈ ਜੀ, ਵਟਸਐਪ ਗਰੁੱਪ ਹਰੇਕ ਵੀਰ ਕੋਲੇ, ਹਰ ਇੱਕ ਵੀਰ ਕੋਲੇ ਵਟਸਐਪ ਗਰੁੱਪ ਚੱਲਦਾ ਜੀ। ਇੱਕ ਸੈਕਿੰਡ ਦਾ ਕੰਮ ਹੈ ਜੀ, ਅਸੀਂ ਇੰਨੀ ਮਿਹਨਤ ਕਰ ਰਹੇ ਹੋ, ਥੋੜ੍ਹਾ ਜਿਹਾ ਤੁਸੀਂ ਸਾਥ ਦਿਓ। ਤਾਂ ਥੱਲੇ ਤੀਰ ਦਾ ਬਟਨ ਹੋਊ ਵੀਡੀਓ ਦੇ ਥੱਲੇ ਜੇ, ਦੱਬ ਕੇ ਵੀਡੀਓ ਸ਼ੇਅਰ ਹੋ ਜਾਂਦੀ ਹੈ ਜੀ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਹਰ ਇੱਕ ਵੀਰ ਕੋਈ ਦੋ ਤੋਂ ਤਿੰਨ ਤਿੰਨ ਗਰੁੱਪਾਂ 'ਚ ਸ਼ੇਅਰ ਕਰੂਗਾ ਜੀ, ਇਹਨੇ ਨਾਲ ਸਾਡੀ ਬਹੁਤ ਹੈਲਪ ਹੋ ਜੂਗੀ। ਅਤੇ ਤੁਹਾਡਾ ਆਪਦਾ ਚੈਨਲ ਹੈ ਵੀਰ, ਠੀਕ ਹੈ, ਸਾਡੇ ਨਾਲ ਕੁਛ ਵੀ ਨਹੀਂ, ਅਸੀਂ ਵੀਡੀਓ ਲੈ ਕੇ ਆਉਂਦੇ ਹਾਂ, ਤੁਸੀਂ ਦੇਖਦੇ ਹੋ, ਲੋਕਾਂ ਤੱਕ ਤੁਸੀਂ ਭੇਜਣੀਆਂ ਨੇ, ਅਤੇ ਇੰਨਾ ਕੁ ਸਾਥ ਜ਼ਰੂਰ ਦਿਓ ਵੀਰ, ਤੁਹਾਡੇ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ। ਬਹੁਤ ਪਿਆਰ ਦਿੰਦੇ ਹੋ, ਅਸੀਂ ਇੱਦਾਂ ਨਹੀਂ ਕਹਿੰਦੇ ਵੀ ਤੁਸੀਂ ਪਿਆਰ ਨਹੀਂ ਦੇ ਰਹੇ ਚੈਨਲ ਨੂੰ, ਬਹੁਤ ਪਿਆਰ ਦੇ ਰਹੇ ਹੋ। ਸਾਰੇ ਵੀਰ ਬਹੁਤ ਵਧੀਆ ਰਿਸਪੌਂਸ ਦਿੰਦੇ ਨੇ, ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਉਹਦੀ ਪਤਾ ਲੱਗ ਜਾਂਦਾ, ਅਤੇ ਬਹੁਤ ਪਿਆਰ ਦੇ ਰਹੇ ਨੇ ਸਾਰੇ ਵੀਰ। ਇਸ ਤਰ੍ਹਾਂ ਹੀ ਤੁਹਾਡੇ ਪਿਆਰ ਦੀ ਜ਼ਰੂਰਤ ਹੈ ਵੀਰ, ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ। ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ ਅਸੀਂ, ਅਤੇ ਹਾਜ਼ਰ ਹੁੰਦੇ ਰਹਾਂਗੇ। ਅਤੇ ਅੱਗੇ ਦੇਖ ਰਹੇ ਹੋ ਵੀਰ ਜੀ, ਜੀਪ ਚੁਰਾਨਵੇਂ ਮਾਡਲ ਹੈ ਜੀ, ਅਤੇ ਲੱਖ ਰੁਪਏ ਦੀ ਡਿਮਾਂਡ ਹੈ ਵੀਰ, ਬਾਕੀ ਮੌਕੇ ਦੇ ਉੱਤੇ ਜਿੰਨਾ ਹੋਇਆ। ਮਹਿੰਦਰਾ ਜੀਪ ਹੈ ਵੀਰ, ਡੀ ਆਈ ਜੀਪ ਹੈ ਇਹ, ਅਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਿਲਕੁਲ। ਅਤੇ ਸੱਤਰ ਕੁ ਪੈਸੇ ਟਾਇਰ ਪਏ ਨੇ ਵੀਰ ਇਹਦੇ, ਚਾਰੋਂ ਟਾਇਰਾਂ ਦੀ ਕੰਡੀਸ਼ਨ ਜਿਹੜੀ ਸੱਤਰ ਕੁ ਪੈਸੇ ਕੰਡੀਸ਼ਨ ਪਈ ਹੈ। ਅਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਛਿਆਨਵੇਂ ਸੱਤ ਸੌ ਗਿਆਰਾਂ ਤੀਹ ਅੱਠ ਸੌ ਤੇਈ, ਛਿਆਨਵੇਂ ਸੱਤ ਸੌ ਗਿਆਰਾਂ ਤੀਹ ਅੱਠ ਸੌ ਤੇਈ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ ਜੀ। ਅਤੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ ਅਤੇ ਕਿ ਕਿਸਾਨ ਵੀਰਾਂ ਨੂੰ ਕਿਹੜੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ O L X ਦੇ ਉੱਤੇ ਅਸੀਂ ਕਈ ਦਿਨ ਹੋ ਗਏ ਫਰਾਡ ਦੀ ਵੀਡੀਓ ਪਾਈ ਸੀਗੀ। O L X ਦੇ ਉੱਤੇ ਜੇਕਰ ਤੁਸੀਂ ਟਰੈਕਟਰ ਲੈਂਦੇ ਹੋ, O L X ਇੱਕ ਐਪਲੀਕੇਸ਼ਨ ਹੈ ਜਿਹਦੇ ਉੱਤੇ ਪੁਰਾਣੀਆਂ ਚੀਜ਼ਾਂ ਵੇਚਣ ਨੂੰ ਚੜ੍ਹਦੀਆਂ ਜੀ। ਉੱਥੇ ਕਈ ਯੂਪੀ ਦੇ ਭਈਏ ਕਿਸਾਨ ਵੀਰਾਂ ਨੂੰ ਠੱਗ ਰਹੇ ਨੇ O L X 'ਤੇ ਸਸਤੇ ਰੇਟਾਂ 'ਚ ਟਰੈਕਟਰ ਪਾ ਕੇ, ਠੀਕ ਹੈ ਜੀ। ਇਹਦੇ ਕਿਸਾਨ ਵੀਰ ਧਿਆਨ ਰੱਖਣ। ਦੂਸਰੀ ਗੱਲ, ਕਈ YouTube channel ਨੇ ਅਤੇ ਜਿਨ੍ਹਾਂ ਨੂੰ ਕਹਿੰਦੇ ਸੀ ਜਿਹੜੇ YouTube channel ਸਾਡਾ ਚੈਨਲ ਬੰਦ ਕਰਾਉਣ ਨੂੰ ਫਿਰਦੇ ਨੇ, ਉਹ YouTube channel video ਬਣਾ ਲੈਂਦੇ ਨੇ ਮੰਡੀਆਂ 'ਤੇ ਜਾ ਕੇ, ਅਤੇ ਮੰਡੀ ਵਾਲੇ ਦਿਨ ਗਾਹਕ ਨੂੰ ਸੱਦ ਕੇ ਡੀਲਰ ਤੋਂ ਆਪਦਾ ਕਮਿਸ਼ਨ ਲੈ ਜਾਂਦੇ ਆ ਵਿਚਾਲੋਂ, ਅਤੇ ਡੀਲਰ ਸਾਰਾ ਕਮਿਸ਼ਨ ਆਪਦਾ ਨਾਲੇ ਉਹ ਚੈਨਲ ਵਾਲੇ ਦਾ ਕਿਸਾਨ ਵੀਰ 'ਚੋਂ ਕੱਢਦਾ, ਅਤੇ ਇਹ 'ਚੋਂ ਬਚਣ ਦੀ ਲੋੜ ਹੈ ਵੀਰ, ਅਤੇ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਥ੍ਰੈਸ਼ਰ ਦੇਖ ਰਹੇ ਹੋ ਵੀਰ ਜੀ, ਹੜੰਬਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਬਿਲਕੁਲ ਸਾਫ਼ ਕੰਡੀਸ਼ਨ ਦਾ ਹੜੰਬਾ ਵੀਰ, ਦਸ਼ਮੇਸ਼ ਵਾਲਿਆਂ ਦਾ ਹੜੰਬਾ ਵੀਰ ਇਹ, ਗੋਬਿੰਦਪੁਰਾ ਏਰੀਆ, ਗੋਬਿੰਦਪੁਰਾ। ਸੱਤਰ ਪੈਸੇ ਟਾਇਰ ਪਏ ਨੇ ਜੀ ਇਹਦੇ, ਬਿਲਕੁਲ ਨਵੀਂ ਕੰਡੀਸ਼ਨ ਦਾ, ਬਹੁਤ ਘੱਟ ਚਲਾਇਆ ਹੜੰਬਾ ਵੀਰੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅੱਸੀ ਪੰਜ ਸੌ ਇਕਤਾਲੀ ਸਤਾਨਵੇਂ ਜ਼ੀਰੋ ਬਾਨਵੇਂ, ਅੱਸੀ ਪੰਜ ਸੌ ਇਕਤਾਲੀ ਸਤਾਨਵੇਂ ਜ਼ੀਰੋ ਬਾਨਵੇਂ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਹੜੰਬਾ ਯਾਨੀ ਕਿ ਥ੍ਰੈਸ਼ਰ ਖਰੀਦ ਸਕਦੇ ਹੋ ਜੀ। ਦਸ਼ਮੇਸ਼ ਦਾ ਹੜੰਬਾ ਵੀਰੇ, ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਹੁਤ ਵਧੀਆ ਕੰਡੀਸ਼ਨ ਦਾ ਹੜੰਬਾ, ਘੱਟ ਚੱਲਿਆ ਹੋਇਆ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਦੇ ਉੱਤੇ ਰੇਟ ਜਿਹੜਾ ਉੱਪਰ ਨੀਚੇ ਹੋ ਸਕਦਾ। ਗੋਬਿੰਦਪੁਰਾ ਏਰੀਆ ਵੀਰ ਇਹਨਾਂ ਦਾ, ਇੱਥੇ ਹੜੰਬਾ ਖੜ੍ਹਾ ਗੋਬਿੰਦਪੁਰਾ, ਸੱਤਰ ਪੈਸੇ ਟਾਇਰ ਹੈ ਜੀ। ਅਤੇ ਜਿਹੜੇ ਵੀ ਵੀਰ ਸਾਨੂੰ ਐਡ ਭੇਜਦੇ ਨੇ, ਉਹ ਆਪਦਾ ਏਰੀਆ ਜਿਹੜਾ ਦੱਸਣਾ ਵੀਰ, ਉਹ ਆਪਦੇ ਪਿੰਡ ਦਾ ਨਾਂ ਨਹੀਂ ਦੱਸਣਾ ਹੁੰਦਾ, ਕੋਈ ਵੱਡਾ ਸ਼ਹਿਰ ਜਿਹੜਾ ਮਸ਼ਹੂਰ ਹੋਵੇ, ਠੀਕ ਹੈ ਨਾ। ਜਿੱਦਾਂ ਕਿ ਬਠਿੰਡੇ ਦੇ ਲਾਗੇ ਤਾਗੇ ਜਿੰਨੇ ਏਰੀਆ ਪੈਂਦਾ ਉਹ ਬਠਿੰਡਾ ਲਿਖਣਾ ਜੀ। ਇਸ ਤਰ੍ਹਾਂ ਜਿੱਦਾਂ ਮਾਨਸਾ ਦੇ ਲਵੇ ਪੈਂਦੇ ਆ, ਬਰਨਾਲਾ ਮੋਗਾ ਦੇ ਲਵੇ ਪੈਂਦੇ ਆ, ਉਹਨਾਂ ਨੇ ਇੱਦਾਂ ਮੋਗਾ ਲਿਖਾਉਣਾ, ਉਹਦੇ ਪਿੰਡ ਦਾ ਨਾਂ ਨਹੀਂ ਦੱਸਣਾ, ਇਹ ਆਪਣਾ ਏਰੀਆ ਦੱਸਣਾ ਜਿਹੜਾ ਪੂਰਾ ਮਸ਼ਹੂਰ ਹੁੰਦਾ ਸੀ, ਠੀਕ ਹੈ ਜੀ। ਅੱਗੇ ਜਿਹੜਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਡੇਢ ਲੱਖ ਰੁਪਏ ਦੀ ਡਿਮਾਂਡ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਤਰਨ ਤਾਰਨ ਏਰੀਆ ਵੀਰ ਇਹਨਾਂ ਦਾ, ਪੰਜਾਹ ਪੈਸੇ ਟਾਇਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਛੱਬੀ ਤੇ ਤਿਰਾਨਵੇਂ ਦੋ ਸੌ ਇੱਕ, ਪਚਾਨਵੇਂ ਨੌ ਸੌ ਛੱਬੀ ਤਿਰਾਨਵੇਂ ਦੋ ਸੌ ਇੱਕ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ WhatsApp ਗਰੁੱਪਾਂ ਦੇ ਵਿੱਚ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਨਾਲ ਜੁੜ ਸਕਣ ਤੇ ਉਹ ਬਚ ਸਕਣ ਇਹਨਾਂ ਮੋਟੇ-ਮੋਟੇ ਕਮਿਸ਼ਨਾਂ ਤੋਂ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ ਵੀਰ ਜੀ।